ਬਹੁਤ ਹੀ ਅਫਸੋਸ ਦੇ ਨਾਲ ਕਹਿਣਾ ਪੈਂਦਾ ਹੈ ਕਿ ਇੱਕ ਪਾਸੇ ਜੋ ਸਰਕਾਰਾਂ ਦੀ ਡਿਊਟੀ ਬਣਦੀ ਕਿ ਆਪਣੇ ਲੋਕਾਂ ਦੀ ਜਿਹੜੀ ਸੁੱਖ ਸਹੂਲਤਾਂ ਦੇ ਵਾਸਤੇ ਤੇ ਉਹਨਾਂ ਨੂੰ ਵਸਾਉਣ ਦੇ ਵਾਸਤੇ ਕੰਮ ਕਰੇ, ਪਰ ਅੱਜ ਤੋਂ ਤਕਰੀਬਨ ਕਾਫੀ ਟਾਈਮ ਪਹਿਲਾਂ ਜੋ ਫਿਰੋਜ਼ਪੁਰ ਦੇ ਵਿੱਚ ਐਜੀਟੇਸ਼ਨ ਚੱਲ ਰਿਹਾ, ਡਿਪਟੀ ਕਮਿਸ਼ਨਰ ਦਫ਼ਤਰ ਦੇ ਸਾਹਮਣੇ ਬੈਠੇ ਨੇ, 27 ਦਿਨ ਹੋ ਗਏ ਨੇ। ਸਰਦਾਰ ਦਾਰਾ ਸਿੰਘ ਜੀ ਇੱਕ ਗਰੀਬ ਕਿਸਾਨ ਨੇ ਔਰ ਉਹ ਉੱਥੇ 27 ਦਿਨਾਂ ਦਾ ਜਿਹੜਾ ਭੁੱਖ ਹੜਤਾਲ ਤੇ ਬੈਠੇ ਨੇ, ਉਹਨਾਂ ਦੀ ਸਿਹਤ ਵੀ ਖਰਾਬ ਹੋ ਗਈ। ਉਸ ਤੋਂ ਬਾਅਦ ਉਹਨਾਂ ਨੂੰ ਸਿਵਲ ਹਸਪੀਟਲ ਲੈ ਗਏ ਨੇ, ਫਰੀਦਕੋਟ ਲੈ ਗਏ ਨੇ, ਉਹਨਾਂ ਦਾ ਇਲਾਜ ਚੱਲ ਰਿਹਾ ਗੌਰਮੈਂਟ ਦੀ ਜਿਹੜੀ ਕਸਟਡੀ ਦੇ ਥੱਲੇ। ਪਰ ਦੂਜੇ ਪਾਸੇ ਕਿਉਂਕਿ ਸਾਰੇ ਪੰਜਾਬ ਦੇ ਵਿੱਚ ਸੈਂਟਰ ਗੌਰਮੈਂਟ ਤੇ ਪ੍ਰੋਵਿੰਸ਼ੀਅਲ ਗੌਰਮੈਂਟ ਦੀਆਂ ਤਕਰੀਬਨ ਪੰਜਾਬ ਸੂਬੇ ਦੇ ਵਿੱਚ 4 ਲੱਖ ਕਿੱਲਾ ਜ਼ਮੀਨ ਹੈ ਔਰ ਫਿਰੋਜ਼ਪੁਰ ਜ਼ਿਲ੍ਹਾ ਜਿਹੜਾ ਕਿ ਇਹਦੇ ਤੇ ਇਕੱਲੇ ਫਿਰੋਜ਼ਪੁਰ ਤੇ 15,000 ਕਿੱਲਾ ਜ਼ਮੀਨ ਹੈ। ਪਰ ਦੋ ਤਿੰਨ ਪਿੰਡਾਂ ਨੂੰ ਛੱਡ ਕੇ, ਕਿਉਂਕਿ ਫਿਰੋਜ਼ਪੁਰ ਦਾ ਜੋ ਉੱਥੋਂ ਦੇ MLA ਸਾਹਿਬ ਬਣੇ ਨੇ ਇਸ ਵਾਰੀ ਆਮ ਆਦਮੀ ਪਾਰਟੀ ਦੇ ਜਿਹੜੇ ਕੈਂਟ ਤੋਂ, ਉਹਨਾਂ ਨੇ ਉਸ ਜ਼ਮੀਨ ਤੇ ਨੀਅਤ ਮਾੜੀ ਕੀਤੀ ਵੀ। ਉਹਨਾਂ ਨੇ ਆਪਣੇ MLA ਜਦੋਂ ਚੋਣ ਲੜੇ ਨੇ, ਉਸ ਵੇਲੇ ਹੀ ਲੋਕਾਂ ਦੀ ਲਿਸਟਾਂ ਬਣਾ ਕੇ ਕਿ ਜੇ ਮੈਂ ਤਾਕਤ ਦੇ ਵਿੱਚ ਆਇਆ ਤੇ ਆਹ ਤਿੰਨ ਪਿੰਡਾਂ ਦੀ ਜਿਹੜੀ ਜ਼ਮੀਨ, ਦੋਨਾ ਤੇਲੂਮਲ ਤੇ ਗੱਟੀ ਤੇਲੂਮਲ ਤੇ ਮਹਿਤਪੁਰਾ, ਜਿਹੜੀ ਕਿ ਤਕਰੀਬਨ 500 ਕਿੱਲਾ ਹੈ, ਉਹਨਾਂ ਤੇ ਲਿਸਟਾਂ ਬਣਾ ਕੇ ਆਪਣੇ ਬੰਦਿਆਂ ਨੂੰ ਫਿੱਟ ਕਰਨਾ ਚਾਹੁੰਦੇ ਨੇ, ਜਿਹੜੇ ਅੱਗੇ ਉੱਥੇ ਕਾਸ਼ਤਕਾਰ ਬੈਠੇ ਨੇ, ਜਿਹੜੇ ਅੱਜ ਦੇ ਨਹੀਂ, ਬੜੇ ਲੰਮੇ ਸਮੇਂ ਤੋਂ, ਕਿਉਂਕਿ ਉਹਨਾਂ ਨੇ ਜ਼ਮੀਨਾਂ ਇਹ ਪੱਟ ਕੇ ਬਣਾਈਆਂ ਨੇ। ਇਹ ਜ਼ਮੀਨਾਂ ਤਾਰ ਤੋਂ ਪਾਰ ਇਹ ਗੈਰਆਬਾਦ ਪਈਆਂ ਸੀ। ਜਿਹੜੀ ਸਾਡੀ ਡਿਫੈਂਸ ਜਿਹੜੀ ਤਾਰ ਲੱਗੀ ਹੈ ਪਾਕਿਸਤਾਨ ਹਿੰਦੁਸਤਾਨ ਦੀ, ਉੱਥੋਂ ਪਾਰ ਇਹਨਾਂ ਨੇ ਕਾਸ਼ਤ ਕਰਕੇ ਅੱਜ ਤੋਂ ਜਿਹੜੀ ਕਈ ਸਾਲ ਪਹਿਲਾਂ ਬਣਾਈਆਂ ਨੇ, ਉਹਨਾਂ ਨੂੰ ਇਹ ਉਜਾੜਨਾ ਚਾਹੁੰਦੇ ਨੇ। ਮੈਂ ਖਾਸ ਤੌਰ ਤੇ ਫਿਰੋਜ਼ਪੁਰ ਦੇ ਪ੍ਰਸ਼ਾਸਨ ਦੇ ਅੱਗੇ ਔਰ ਵਿਸ਼ੇਸ਼ ਤੌਰ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਪੰਜਾਬ ਦੇ ਚੀਫ ਸੈਕਟਰੀ ਸਾਹਿਬ, ਉਹਨਾਂ ਦੇ ਅੱਗੇ ਬੇਨਤੀ ਕਰਨਾ ਔਰ ਉਹਨਾਂ ਨੂੰ ਇਸ ਗੱਲ ਦੇ ਵਾਸਤੇ ਮੈਂ ਕਹਿਣਾ ਚਾਹਨਾ ਕਿ ਤੁਸੀਂ ਡਾਇਰੈਕਟ ਇੰਟਰਵੈਂਸ਼ਨ ਕਰੋ, ਇਹਨਾਂ ਲੋਕਾਂ ਨੂੰ ਉਜੜਨ ਤੋਂ ਬਚਾਓ। ਤੁਹਾਡੀ ਡਿਊਟੀ ਤੇ ਇਹ ਬਣਦੀ ਕਿ ਚਾਹੇ ਅੱਜ ਤੋਂ 6-7 ਸਾਲ ਪਹਿਲਾਂ ਸੁਪਰੀਮ ਕੋਰਟ ਨੇ ਕੇਸ ਇਹ ਜਿਹੜੀ ਗੌਰਮੈਂਟ ਦੀ ਜ਼ਮੀਨ ਦਾ ਉਲਟ ਕਰਤਾ ਸੀ, ਇਹ ਮੁੱਖ ਮੰਤਰੀ ਜੀ ਇਹਨੂੰ ਲੈ ਕੇ ਵਿਧਾਨ ਸਭਾ ਦੇ ਵਿੱਚ ਦੂਜੀ ਵਾਰ ਆਉਣ, ਇਹਦੇ ਵਾਸਤੇ ਫਿਰ ਕਾਨੂੰਨ ਬਣਾ ਦੇਣ, ਕਿਉਂਕਿ ਅੱਗੇ ਵੀ ਪੱਕੀਆਂ ਹੋਈਆਂ ਨੇ ਔਰ ਨੋਮੀਨਲ ਰੇਟ ਜਿਹੜੇ ਅੱਗੇ ਦਿੱਤੇ ਨੇ, ਉਹਨਾਂ ਰੇਟਾਂ ਤੇ ਹੀ ਇਹਨਾਂ ਨੂੰ ਫਿਰ ਪੱਕਾ ਕਰਕੇ ਇਹ ਸਾਰੇ ਪੰਜਾਬ ਦੇ ਲੋਕਾਂ ਨੂੰ, ਜਿੰਨੀਆਂ ਜਿਹੜੇ ਕਾਸ਼ਤਕਾਰ ਲੋਕ ਨੇ, ਜਿਹੜੇ 40-40 ਸਾਲਾਂ ਤੋਂ ਇਹਨੂੰ ਕਾਸ਼ਤ ਕਰ ਰਹੇ ਨੇ, ਉਹਨਾਂ ਨੂੰ ਮਾਲਕ ਵੀ ਬਣਾ ਦਿੱਤਾ ਜਾਏ, ਉਜੜਨ ਤੋਂ ਵੀ ਬਚਾਇਆ ਜਾਏ। ਔਰ ਇਹਨਾਂ ਲੋਕਾਂ ਨੂੰ ਫੌਰੀ ਤੌਰ ਤੇ, ਜਿਹੜੇ ਤਿੰਨ ਪਿੰਡਾਂ ਦੀ ਮੈਂ ਜ਼ਿਕਰ ਕਰ ਰਿਹਾ, ਇਹਨਾਂ ਨੂੰ ਉੱਥੇ ਜਿਹੜੀ ਡਿਸਟਰਬੈਂਸ ਆ ਰਹੀ ਉਹਦੇ ਤੋਂ ਉਹ ਡਿਸਟਰਬੈਂਸ ਖਤਮ ਕੀਤੀ ਜਾਏ ਔਰ MLA ਸਾਹਿਬ ਜੋ ਦਹੀਆ ਜੀ ਨੇ, ਉਹਨਾਂ ਨੂੰ ਨਕੇਲ ਪਾਈ ਜਾਏ ਤਾਂ ਜੋ ਕਿ ਅਗਾਂਹ ਤੋਂ ਕੋਈ ਇਹੋ ਜਿਹੀ MLA ਕੰਮ ਨਾ ਕਰੇ। ਔਰ ਮੈਂ ਇਹ ਵੀ ਕਹਿਣਾ ਚਾਹਨਾ, ਜੇਕਰ MLA ਤੇ ਸਰਕਾਰ ਇਹਨਾਂ ਗੱਲਾਂ ਤੇ ਬਾਜ਼ ਨਹੀਂ ਆਂਦੀ ਤੇ ਫਿਰ ਸਾਨੂੰ ਸੋਚਣਾ ਪਏਗਾ, ਉੱਥੇ ਆ ਕੇ ਜਿਹੜੇ ਪੋਲੀਟੀਕਲ ਪਾਰਟੀਆਂ ਨੂੰ ਆ ਕੇ ਬਹਿਣਾ ਪਏਗਾ ਔਰ ਤਾਂ ਜੋ ਕਿ ਇਹਨਾਂ ਨੂੰ ਆਪਣੀ ਜਿਹੜੀ ਉਹਦੇ ਵਾਸਤੇ ਅਸੀਂ ਇਹਨਾਂ ਦੀ ਮਦਦ ਤੇ ਆ ਕੇ ਜਿਹੜੀ ਉਹ ਬਾਜ਼ਾਰਾਂ ਦੇ ਵਿੱਚ ਵੀ ਖੜੇ ਹੋ ਜਾਵਾਂਗੇ ਤੇ ਦਫ਼ਤਰਾਂ ਦੇ ਅੱਗੇ ਵੀ ਆ ਕੇ ਬਹਿ ਜਾਵਾਂਗੇ।